ਸੋ ਵੀਰੇ, ਕਿਵੇਂ ਹੋ ਸਾਰੇ? ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਜ ਮੀਂਹ ਪਏ ਨੂੰ ਦੋ ਦਿਨ ਹੋ ਚੁੱਕੇ ਆ। ਪਾਣੀ ਚੈੱਕ ਕਰ ਸਕਦੇ ਹੋ ਤੁਸੀਂ, ਅਜੇ ਵੈਸੇ ਹੀ ਖੜਾ ਆ ਉਦਾਂ ਦਾ ਉਦਾਂ ਹੀ, ਕੋਈ ਫਰਕ ਨਹੀਂ ਪੈ ਰਿਹਾ। ਤੇ ਮਸ਼ੀਨ ਕੋਈ ਲੱਭਦੀ ਨਹੀਂ ਆਪਾਂ ਨੂੰ ਟੋਆ ਮਰਾਉਣ ਵਾਸਤੇ। ਕੱਲ ਜਿੱਦਾਂ ਆਪਾਂ ਗਏ ਸੀ ਬੰਦੇ ਕੋ, ਉਹਦਾ ਟਾਈਮ ਉਹਦਾ ਵੀ ਨਹੀਂ ਲੱਗਾ, ਕੋਈ ਖਰਾਬੀ ਆ ਗਈ ਮਸ਼ੀਨ 'ਚ, ਜਿਸ ਕਾਰਨ ਅੱਜ ਨਹੀਂ ਆਇਆ। ਹੁਣ ਕੱਲ ਨੂੰ ਵੇਖਾਂਗੇ। ਤੇ ਆਪਾਂ ਹੁਣ ਕੱਢ ਕੇ ਚੈੱਕ ਕਰਦੇ ਹਾਂ ਕਿਵੇਂ ਦੇ ਆਲੂ ਦੀ ਕੰਡੀਸ਼ਨ ਕੀ ਆ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਤੇ ਕਮੈਂਟ ਕਰਨਾ ਨਾ ਭੁੱਲਿਓ। ਸੋ ਜਿੱਦਾਂ ਤੇਈ ਤਰੀਕ ਦਾ ਮੀਂਹ ਪਿਆ ਆ, ਅੱਜ ਪੱਚੀ ਤਰੀਕ ਹੋ ਗਈ ਆ ਤੇ ਪਾਣੀ ਅਜੇ ਸੁੱਕਿਆ ਨਹੀਂ ਹੈਗਾ ਖੇਲਾਂ ਚੋਂ। ਅੱਧੀਆਂ ਅੱਧੀਆਂ ਖੇਲਾਂ ਅਜੇ ਵੈਸੇ ਹੀ ਭਰੀਆਂ ਹੋਈਆਂ ਆ। ਜੇ ਆਪਾਂ ਮੰਨ ਲਓ ਟੋਆ ਵੀ ਮਾਰਦੇ ਆ ਤੇ ਤੁਰਨਾ ਨਹੀਂ ਹੈਗਾ ਪਾਣੀ। ਤੇ ਜੇਸੀ ਵਾਲੇ ਦਾ ਟਾਈਮ ਵੀ ਲੱਗਾ, ਉਹਦੀ ਕੋਈ ਖਰਾਬੀ ਆ ਗਈ, ਜਿਸ ਕਾਰਨ ਆਪਾਂ ਨੂੰ ਟੋਆ ਨਹੀਂ ਵੱਜ ਪਾਇਆ। ਸੋ ਆਪਾਂ ਇਹਦੇ ਵਿੱਚੋਂ ਦੇਖਦੇ ਹਾਂ ਬੂਟਾ ਇੱਕ ਕੱਢ ਕੇ ਆਲੂ ਕਿਵੇਂ ਦੇ ਆ, ਛਿੱਲ ਪੱਕੀ ਆ, ਵਿੱਚ ਪਾਣੀ ਵੜੂਗਾ ਜਾਂ ਕਿੱਦਾਂ ਵੀ ਹੈਗਾ, ਸਭ ਕੁਛ ਤੁਹਾਨੂੰ ਦਿਖਾਉਂਦੇ। ਇੱਥੇ ਕੱਢ ਕੇ ਦੇਖਦੇ ਹਾਂ ਵਿੱਚੋਂ ਆਲੂ। ਇੱਕ ਤਾਂ ਖੋਬਾ ਬਹੁਤ ਆ, ਬੂਟ ਪਾ ਕੇ ਵਿੱਚ ਵੜ ਨਹੀਂ ਹੋਣਾ ਹੈਗਾ, ਕੰਮ ਔਖਾ ਹੀ ਆ। ਇੱਥੋਂ ਦੇਖ ਲੈਂਦੇ ਆ ਕੱਢ ਕੇ ਸਾਈਡ ਜੀ ਤੋਂ। ਪਾਣੀ ਦੇਖ ਲਓ ਜੀ, ਉਦਾਂ ਹੀ ਆ, ਚਿੱਕੜ ਹੀ ਬਣਿਆ ਪਿਆ ਵਿੱਚ ਤਾਂ, ਚਿੱਕੜ ਹੀ ਬਣਿਆ। ਛਿੱਲ ਪੱਕ ਗਈ ਆ ਪੂਰੀ, ਆ ਧਾਗਾ ਹੀ ਲੱਗਾ, ਛਿੱਲ ਪੱਕ ਚੁੱਕੀ ਆਪਣੀ। ਆ ਥੋੜੀ ਬਹੁਤੀ ਕੱਚੀ ਆ, ਆ ਉੱਤਰਦੀ ਕਿਤੇ ਛਿੱਲ ਅਜੇ, ਕਿਉਂਕਿ ਵੇਲਾਂ ਬਹੁਤ ਤਕੜੀਆਂ ਸੀਗੀਆਂ ਆਪਣੀਆਂ। ਇਹ ਛਿੱਲ ਕਿਤੇ ਕਿਤੇ ਲੱਥਦੀ ਆ, ਫਿਰ ਵੀ ਇੰਨੀ ਨਹੀਂ ਹੈਗੀ ਕੱਚੀ। ਜਿਹੜੀਆਂ ਨੁਕਸਾਨ ਉਸ ਆਲੂ ਨੂੰ ਆ ਜਿਹੜਾ ਤਾਜੀ ਵੇਲ ਵੱਢੀ ਆ, ਇਹਨੂੰ ਵੇਲ ਵੱਢੀ ਨੂੰ ਪੰਦਰਾਂ ਤੋਂ ਸਤਾਰਾਂ ਦਿਨ ਹੋ ਚੁੱਕੇ ਆ। ਤੇ ਜਿਹੜੀ ਆਪਣੀ ਉਹ ਵਾਲੀ ਆ, ਉਹਨੂੰ ਤਾਂ ਹੋ ਗਏ ਆ ਬਾਈ ਦਿਨ। ਉਹ ਹੁਣ ਪੱਚੀ ਦਿਨ ਤੇ ਸ਼ੁਰੂ ਕਰ ਦੇਣੀ ਸੀ ਪਟਾਈ, ਹੁਣ ਫਿਲਹਾਲ ਟਾਈਮ ਲੱਗ ਜਾਣਾ ਆ। ਆ ਵੀ ਸਤਾਈ ਦਿਨ ਹੋ ਗਏ ਵੇਲ ਵੱਢੀ ਨੂੰ, ਇਹਦਾ ਵੀ ਚੈੱਕ ਕਰਦੇ ਆ ਆਪਾਂ ਆਲੂ। ਇਹਦਾ ਥੋੜਾ ਜਿਹਾ ਜੇ ਹੈਗਾ ਨਾ ਕੱਚੀ ਆ ਛਿੱਲ, ਇਹਦਾ ਤਾਂ ਪੱਕ ਗਈ ਹੋਣੀ ਪੂਰੀ ਛਿੱਲ ਵਧੀਆ ਤਰੀਕੇ ਨਾਲ। ਇਹ ਪਾਣੀ ਚੱਕ ਗਈ ਆ ਪੈਲੀ ਆਪਣੀ, ਕਿਉਂਕਿ ਇਹਨੂੰ ਪਾਣੀ ਆਪਾਂ ਲਾਏ ਨੂੰ ਕਾਫੀ ਟਾਈਮ ਹੋ ਗਿਆ ਸੀ ਤੇ ਵੇਲਾਂ ਵੀ ਕਾਫੀ ਟਾਈਮ ਦੀਆਂ ਵੱਢੀਆਂ। ਆ ਪੈਰ ਰੱਖ ਹੋ ਰਿਹਾ ਇੱਥੇ। ਆਹ ਚੈੱਕ ਕਰਦੇ ਆ ਆਲੂ। ਆਹ ਛਿੱਲ ਬਿਲਕੁਲ ਸਹੀ ਆ, ਹਾਰਡ ਆ ਛਿੱਲ ਤੇ ਉੱਦਾਂ ਵੀ ਬਿਲਕੁਲ ਠੀਕ ਹੈ ਪੈਲੀ, ਇੰਨੀ ਨਹੀਂ ਹੈਗੀ। ਉਹ ਤਾਂ ਗਾਰਾ ਹੀ ਬਣਿਆ ਪਿਆ ਜਿਹੜੀ ਆਪਾਂ ਉਹ ਦੇਖੀ ਸੀ ਪੱਟ ਕੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਕਮੈਂਟ ਕਰਨਾ ਨਾ ਭੁੱਲਿਓ। ਤੇ ਇੱਧਰ ਦੇਖਦੇ ਆ ਕਿੰਨਾ ਕੁ ਪਾਣੀ ਆ।
ਕਿਉਂਕਿ ਮੀਂਹ ਛੱਬੀ, ਸਤਾਈ, ਅਠਾਈ ਦਾ ਸਿਸਟਮ ਫੇਰ ਦੱਸ ਰਹੇ ਆ। ਸਤਾਈ ਕੇ ਅਠਾਈ ਨੂੰ ਫੇਰ ਕਾਰਵਾਈ ਦਾ ਰੌਲਾ ਪੈ ਰਿਹਾ ਆ, ਹਲਕੀ ਤੇ ਭਾਰੀ ਮੀਂਹ ਦਾ। ਤੇ ਆਪਾਂ ਨੇ ਇੱਧਰ ਸਾਰੀਆਂ ਆਡਾ ਉਡਾ ਵੱਢ ਦਿੱਤੀਆਂ ਆ। ਫਿਲਹਾਲ ਸਾਡਾ ਇਰਾਦਾ ਟੋਆ ਮਰਾਉਣ ਦਾ ਇੱਥੇ ਸੀਗਾ, ਕਿਉਂਕਿ ਆਹ ਇੱਥੇ ਪਾਣੀ ਬਹੁਤ ਖੜਾ ਆ, ਆਹ ਦੋ ਨਾਕੂਆਂ 'ਚ, ਤੇ ਬਾਕੀ ਪਾਣੀ ਤਾਂ ਕਾਫੀ ਇਹ ਵੀ ਚੱਕ ਗਈ ਆ। ਹੁਣ ਥੋੜਾ ਥੋੜਾ ਪਾਣੀ ਆ, ਦੋ ਦੋ ਤਿੰਨ ਤਿੰਨ ਇੰਚੀ, ਉਹ ਤੁਰਨਾ ਨਹੀਂ ਹੈਗਾ, ਕਿਸੇ ਪਾਸੇ ਵੀ ਨਹੀਂ ਤੁਰਦਾ ਪਿਆ ਪਾਣੀ। ਜਿੱਦਾਂ ਖੜਾ ਆ ਖੜਾ ਹੀ ਆ ਰਹਿਣਾ, ਕਿਸੇ ਪਾਸੇ ਨਹੀਂ ਤੁਰ ਰਿਹਾ ਪਾਣੀ। ਤੇ ਕਈਆਂ ਚੋਂ ਸੁੱਕ ਗਿਆ ਪਾਣੀ। ਇੱਧਰ ਹੈਗਾ ਪਾਣੀ, ਬਟ ਤੁਰਨਾ ਨਹੀਂ, ਫਾਇਦਾ ਨਹੀਂ ਆਪਾਂ ਨੂੰ, ਕਿਉਂਕਿ ਆ ਸਿਰੇ ਵਿੱਚ ਵਿੱਚ ਪਾਣੀ ਆ, ਕਿਸੇ ਪਾਸੇ ਨਹੀਂ ਨਿਕਲਣਾ ਪਿਆ। ਸੋ ਵੀਡੀਓ ਸਾਰੀ ਦੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਮੈਂਟ ਕਰਿਓ ਤੁਹਾਡੇ ਏਰੀਏ 'ਚ ਕਿੱਦਾਂ ਕਿੰਨਾ ਬਚੂਗਾ ਆਲੂ, ਕੀ ਹਿਸਾਬ ਕਿਤਾਬ ਆ। ਸੋ ਆਹ ਇਹ ਆ ਪੋਜੀਸ਼ਨ ਆਪਣੀ ਆ, ਆਪਣੇ ਘਰ ਦੇ ਆਲੂ ਜਿਹੜੇ ਬੀਜ ਵਾਸਤੇ ਤਿਆਰ ਕਰੀਦੇ ਉਹ ਆ ਇਹ ਸਾਰੇ, ਜਿਹੜਾ ਬੀਜ ਆਪਾਂ ਇਸ ਸਾਲ ਬੀਜਣਾ ਸਤੰਬਰ ਨੂੰ ਦੁਬਾਰਾ। ਸੋ ਮਿਲਦੇ ਆਪਾਂ ਨੈਕਸਟ ਵੀਡੀਓ 'ਚ, ਓਨੇ ਟਾਈਮ ਲਈ ਬਾਏ।